ਜਦ ਜਦ ਕਾਗਜ਼ 'ਤੇ ਲਿਖਿਆ ਮੈਂ ਮਾਂ ਦਾ ਨਾਮ, ਕਲਮ ਵੀ ਅਦਬ ਨਾਲ ਬੋਲੀ, ਹੋ ਗਏ ਚਾਰੋ ਧਾਮ। ਮਮਤਾ ਦੀ ਮੂਰਤ ਨੂੰ ਬਿਆਨ ਕਰਨਾ ਕੋਈ ਸੌਖੀ ਗੱਲ ਨਹੀਂ। ਕੋਈ ਗੈਬੀ ਸ਼ਕਤੀ ਹੁੰਦੀ ਹੈ ਮਾਂ ਦੇ ਚਰਨਾਂ 'ਚ। ਮਾਂ ਬਿਨਾਂ ਸੰਸਾਰ ਨਹੀਂ, ਮਾਂ ਬਿਨਾਂ ਕੋਈ ਪਰਿਵਾਰ ਨਹੀਂ। ਮੋਹ ਮੁਹੱਬਤ ਦਾ ਮੁਜੱਸਮਾ, ਸਾਗਰ ਜਿਹੀ ਵਿਸ਼ਾਲਤਾ, ਮਿਸ਼ਰੀ ਜਿਹੀ ਮਿਠਾਸ, ਵਿਸਮਾਦੀ ਹਵਾ ਦਾ ਬੁੱਲਾ ਜਿਹੀ। ਸਿਆਣੇ ਕਹਿੰਦੇ ਨੇ, ਗੱਲ ਸਕੂਨ ਦੀ ਹੋਵੇਗੀ ਤਾਂ ਮਾਂ ਸ਼ਬਦ ਜ਼ਰੂਰ ਆਵੇਗਾ। ਦੁਨੀਆ ਵਿੱਚ ਹਰ ਚੀਜ਼ ਦੇ ਲਈ ਕੋਈ ਦਿਨ ਮੁਕੱਰਰ ਹੈ, ਉਸੇ ਤਰਤੀਬ ਵਿੱਚ ਮਾਂ ਦਿਨ ਵੀ ਹੈ। ਮਾਂ ਉੱਤੇ ਹਰੇਕ ਕਵੀ ਨੇ ਆਪਣੇ ਲਫ਼ਜ਼ਾਂ 'ਚ ਬਹੁਤ ਕੁਝ ਲਿਖਿਆ ਹੈ, ਪਰ ਜਿਵੇਂ ਮੁਨੱਵਰ ਰਾਣਾ ਨੇ ਲਿਖਿਆ ਵੈਸਾ ਕਿਸੇ ਨੇ ਨਹੀਂ ਲਿਖਿਆ, ਖਾਸ ਕਰਕੇ ਉਰਦੂ ਸਮੱਗਰੀ 'ਚ। ਮੁਨੱਵਰ ਰਾਣਾ ਲਿਖਦੇ ਨੇ, लबों पे उसके कभी बद्दुआ नहीं होती, बस माँ है जो मुझसे खफा नहीं होती। अब भी चलती जब आंधी कभी गम की राना, माँ की ममता मुझे बाहों में छुपा लेती है। इस तरह मेरे गुनाहों को वो धो देती है। माँ बहुत गुस्से में होती है तो रो देती है। मेरी ख्वाहिश है कि मैं फिर से फरिश्ता हो जाऊं, माँ से इस तरह लिपट जाऊं कि बच्चा हो जाऊं। Punjab ਦੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਨੇ ਵੀ ਮਾਂ ਤੇ ਬਹੁਤ ਸੋਹਣਾ ਲਿਖਿਆ। ਉਹ ਮਾਂ ਲਈ ਲਿਖਦੇ ਨੇ, ਮੇਰੀ ਮਾਂ ਨੂੰ ਮੇਰੀ ਕਵਿਤਾ ਸਮਝ ਨਾ ਆਈ, ਭਾਵੇਂ ਮੇਰੀ ਮਾਂ ਬੋਲੀ ਵਿੱਚ ਹੀ ਲਿਖੀ ਹੋਈ ਸੀ। ਉਹ ਤਾਂ ਕੇਵਲ ਐਨਾ ਸਮਝਦੀ ਪੁੱਤ ਦੀ ਰੂਹ ਨੂੰ ਦੁੱਖ ਹੈ ਕੋਈ, ਪਰ ਇਸ ਦਾ ਦੁੱਖ ਮੇਰੇ ਹੁੰਦਿਆਂ ਆਇਆ ਕਿੱਥੋਂ। ਨੀਝ ਲਗਾ ਕੇ ਦੇਖੀ ਮੇਰੀ ਅਨਪੜ੍ਹ ਮਾਂ ਨੇ ਮੇਰੀ ਕਵਿਤਾ। ਦੇਖੋ ਲੋਕੋ, ਕੁੱਖੋਂ ਜਾਏ ਮਾਂ ਨੂੰ ਛੱਡ ਕੇ ਦੁੱਖ ਕਾਗਜ਼ਾਂ ਨੂੰ ਦੱਸਦੇ ਨੇ। ਮੇਰੀ ਮਾਂ ਕਾਗਜ਼ ਚੁੱਕ ਸੀਨੇ ਨੂੰ ਲਾਇਆ, ਖਬਰੇ ਐਦਾਂ ਹੀ ਕੁਝ ਮੇਰੇ ਨੇੜੇ ਹੋਵੇ ਮੇਰਾ ਜਾਇਆ। ਦੁਨੀਆ ਤੇ ਕਿਸੇ ਵੀ ਜੀਵ ਨੂੰ ਜਗ ਜਨਨੀ ਦਾ ਰੁਤਬਾ ਹਾਸਿਲ ਨਹੀਂ, ਸਿਰਫ ਤੇ ਸਿਰਫ ਮਾਂ ਨੂੰ ਹੈ। ਪ੍ਰੋਫੈਸਰ ਮੋਹਨ ਸਿੰਘ ਲਿਖਦੇ ਨੇ, ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਂਦੇ, ਐਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਇਸ ਦੇ ਨਾਲ ਹੀ ਉਹ ਇੱਕ ਹੋਰ ਕਵਿਤਾ ਲਿਖਦੇ ਨੇ ਜਿਸ 'ਚ ਕਹਿੰਦੇ ਨੇ, ਫਿਰ ਚੀਕ ਚਿਹਾੜਾ ਪਾਣਾ, ਉੱਤੋਂ ਛੱਤੋਂ ਆ ਜਾਣਾ, ਉਸ ਝੂਠੀ ਮੁੱਠੀ ਕੁੱਟਣਾ, ਅਸੀਂ ਝੂਠੀ ਮੁੱਠੀ ਰੋਣਾ, ਉਸ ਧੌਣ ਅਸਾਡੀ ਛੱਡਣੀ, ਅਸੀਂ ਟੱਪ ਕੇ ਪਰੇ ਖਲੋਣਾ, ਉਸ ਗਾਲਾਂ ਦੇਣੀਆਂ ਖੁੱਲ੍ਹ ਕੇ, ਅਸੀਂ ਗਾਉਣਾ ਅੱਗੋਂ ਰਲ ਕੇ, ਛੱਤੋਂ ਮਾਈ ਦੀਆਂ ਗਾਲਾਂ ਹਨ ਦੁੱਧ ਤੇ ਘਿਓ ਦੀਆਂ ਨਾਲਾਂ। ਵੈਸੇ ਤਾਂ ਕੋਈ ਇੱਕ ਦਿਨ ਨਹੀਂ ਬਲਕਿ ਹਰ ਦਿਨ ਮਾਂ ਦਾ ਸਤਿਕਾਰ ਕਰੋ, ਮਾਂ ਨੂੰ ਪਿਆਰ ਕਰੋ ਤੇ ਦੁਨੀਆ ਦੀ ਹਰ ਮਾਂ ਨੂੰ the unmute ਟੀਮ ਵੱਲੋਂ ਮੁਬਾਰਕਬਾਦ ਤੇ ਬਹੁਤ ਸਾਰਾ ਪਿਆਰ। Happy mothers day.